ਇੱਕ ਮਿੰਟੂ ਜੀ, ਇੱਕ ਖੇਤਰ ਦੀ ਹੋਰ ਗੱਲ ਕੱਲ੍ਹ ਦੀ ਦੁਬਾਰਾ ਚੱਲ ਰਹੀ ਆ ਵੀ 12ਵੀਂ ਦੇ ਨਤੀਜੇ ਆਏ ਆ ਤੇ ਉਹਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਐਤਕੀ ਦੇ ਫੇਰ ਕਹਿੰਦੇ ਹਰ ਵਾਰ ਵਾਂਗ ਕੁੜੀਆਂ ਅੱਗੇ ਨੇ, ਕੁੜੀਆਂ ਦੀ ਪਰਸੈਂਟੇਜ ਜ਼ਿਆਦਾ ਹੈ, ਕੁੜੀਆਂ ਦੇ ਜਿਹੜੇ ਪਾਸ ਪਰਸੈਂਟੇਜ ਆ ਉਹ ਵੀ ਜ਼ਿਆਦਾ ਹੈ। ਤੇ ਸਰਕਾਰ ਨੇ ਜ਼ੋਰ ਵੀ ਲਾਇਆ, ਸਿੱਖਿਆ ਕ੍ਰਾਂਤੀ ਤੇ ਬਹੁਤ ਜ਼ੋਰ ਲੱਗਿਆ, ਪਰ ਸਿੱਖਿਆ ਕ੍ਰਾਂਤੀ ਦਾ ਸਿੱਖਿਆ ਤੇ ਕਿੰਨਾ ਕੁ ਫਰਕ ਪਿਆ? ਕੋਈ ਨਤੀਜਿਆਂ ਦੇ ਵਿੱਚ ਕੋਈ ਭਲਾਈ ਹੋਈ ਹੈ ਕਿ ਇਕੱਲਾ ਫਿਰ ਬੋਰਡ ਬੂਰਡ ਹੀ ਚਮਕੇ ਨੇ?
ਮੈਂ ਤੁਹਾਨੂੰ ਇੱਕ ਚੀਜ਼ ਪਹਿਲਾਂ ਦੱਸ ਦੇਵਾਂ,
ਜੀ।
ਇਹ ਸਾਰੀਆਂ ਚੀਜ਼ਾਂ ਕਰਾ ਰਹੇ ਨੇ ਸਿਸੋਦੀਆ ਸਾਹਿਬ ਬੈਕ ਐਂਡ ਤੋਂ, ਤੇ ਜਿੰਨੀਆਂ ਵੀ ਇਹ ਕਾਰਵਾਈਆਂ ਹੋ ਰਹੀਆਂ ਨੇ, ਮਸ਼ਕਾਂ ਹੋ ਰਹੀਆਂ ਨੇ, ਇਹ ਭਾਜਪਾ ਨੂੰ ਲਗਭਗ ਲਗਭਗ ਸੂਟ ਕਰਦੀਆਂ ਨੇ।
ਹੂੰ। ਹੂੰ।
ਮਾਹੌਲ ਬਣਦਾ, ਚਾਹੇ ਤੁਸੀਂ ਡਰੱਗ ਤੇ ਦੇਖ ਲਓ, ਚਾਹੇ ਤੁਸੀਂ ਸਿੱਖਿਆ ਤੇ ਦੇਖ ਲਓ, ਤੇ ਚਾਹੇ ਤੁਸੀਂ ਸ਼ਰਾਬ ਤੇ ਦੇਖ ਲਓ।
ਜੀ। ਹੂੰ। ਜੀ।
ਔਰ ਇਹ ਸਭ ਕੁਝ ਦਿੱਲੀ ਹੋ ਚੁੱਕਾ ਹੈ, ਚਾਹੇ ਇਸ਼ਤਿਹਾਰਬਾਜ਼ੀ ਤੋਂ।
ਅੱਧੇ ਅਧੂਰੇ ਕੰਮ ਪੂਰੇ ਉਹਨਾਂ ਨੇ ਕਰਨੇ ਫਿਰ।
ਤਾਂ ਮੈਂ ਵੀ ਸੋਚਦਾ ਕਿ ਸਿਸੋਦੀਆ ਸਾਹਿਬ ਤੇ ਜਿਹੜੇ ਮੁਕੱਦਮੇ ਉਹਨਾਂ ਨੇ ਦਰਜ ਕੀਤੇ ਨੇ ਬੀਤੇ ਦਿਨੀ, ਦੋ ਨੇ ਤਗੜੇ ਮੁਕੱਦਮੇ ਦਰਜ ਹੋਏ, ਕਿ ਉਹਨਾਂ ਨੇ ਤੇ ਕਹਿ ਲਓ ਕਿ ਹੱਥਾਂ ਨੂੰ ਥੁੱਕ ਲਾ ਕੇ ਕੰਮ ਖਿੱਚ ਦੇਣਾ ਸੀ।
ਹੂੰ। ਜੀ।
ਉਹਨਾਂ ਨੂੰ ਇਹੋ ਲੱਗਦਾ ਕਿ ਸਿਸੋਦੀਆ ਬੰਦ ਹੋਣ ਦੀ ਬਜਾਏ ਜੇ ਖੁੱਲਾ ਰਵੇ ਤਾਂ ਸਾਨੂੰ ਫਾਇਦਾ ਹੈ, ਕਿਉਂਕਿ ਰਿਜ਼ਲਟ ਦੇਖੋ ਨਾ, ਮੈਂ ਹੁਣ ਮੁੱਦੇ ਦੀ ਗੱਲ ਤੇ ਆਵਾਂ, ਰਿਜ਼ਲਟ ਦੇਖੋ ਕਿ ਕਿਸ ਤਰ੍ਹਾਂ ਦੇ ਆ ਸਰ।
ਹੂੰ। ਜੀ।
School of Eminence, ਕਿੰਨਾ ਪ੍ਰਚਾਰ, ਕਿੰਨਾ ਟਾਈਮ ਬਰਬਾਦ।
ਹੂੰ। ਬਹੁਤ।
ਮੈਨੂੰ ਨਾ ਇੱਕ ਮਤਲਬ ਕਿ ਆਫੀਸਰ ਮਿਲੇ, ਉਹਨਾਂ ਨੇ ਗੱਲ ਦੱਸੀ, ਉਹ ਕਹਿੰਦੇ ਕਿ ਯਾਰ ਦੇਖੋ ਠੀਕ ਹੈ ਵੀ ਸਾਡੀ ਤਕਲੀਫ ਤੁਸੀਂ ਸਮਝੋ।
ਜੀ।
ਹੁਣ ਖੱਜਲ ਖੁਆਰਤਾ ਦੀ ਗੱਲ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਚੱਲਿਓ ਕਿਉਂਕਿ ਆਪਣੇ ਨਾਲ ਜੁੜਦੀਆਂ ਨੇ।
ਹੂੰ ਹੂੰ। ਆਪਣੇ ਨਾਲ ਜੁੜਦੀਆਂ, ਬਿਲਕੁਲ ਜੀ।
ਉਹ ਕਹਿੰਦੇ ਕਿ ਵੀ ਹੁਣ ਦੇਖੋ ਇਹ ਸਕੂਲ ਸਕੂਲ ਤੁਰੇ ਫਿਰਦੇ ਨੇ,
ਹੂੰ।
ਅਸੀਂ ਕੀ ਕਰੀਏ, ਪ੍ਰੋਟੋਕਾਲ ਦੇ ਮੁਤਾਬਕ ਅਸੀਂ ਜਾਣਾ।
ਜੀ।
ਹੁਣ ਜਦੋਂ ਜਾਂਦੇ ਆ ਤੇ ਸਾਡੇ 2 ਤੋਂ 2.5 ਘੰਟੇ ਵੱਟ ਤੇ ਪਏ ਹੁੰਦੇ ਆ।
ਹੂੰ।
ਅਸੀਂ ਪ੍ਰਬੰਧ ਵੀ ਦੇਖਣੇ ਆ, ਪ੍ਰੋਟੋਕਾਲ ਵੀ ਦੇਖਣਾ, ਪ੍ਰੋਟੋਕਾਲ ਨੂੰ ਫੋਲੋ ਕਰਵਾ ਕੇ ਇਹਨਾਂ ਨੂੰ ਰੁਖਸਤ ਕਰਕੇ ਉਸ ਤੋਂ ਆਉਣਾ।
ਹੂੰ। ਜੀ।
ਤੇ ਜਦੋਂ ਅਸੀਂ ਦਫ਼ਤਰ ਆਵਾਂਗੇ, ਲੋਕ ਉੱਥੇ ਤਰਾਹ ਤਰਾਹ ਕਰ ਰਹੇ ਹੋਣਗੇ, ਉਹ ਸਾਡੀ ਮਾਂ ਭੈਣ ਇੱਕ ਕਰ ਦੇਣਗੇ। ਕਿੱਡੀ ਵਾਜਬ ਗੱਲ ਹੈ ਜੀ,
ਬਿਲਕੁਲ ਸਹੀ ਗੱਲ ਹੈ, ਬਿਲਕੁਲ। ਉਹਨਾਂ ਲੋਕਾਂ ਨੂੰ ਲੋਕ ਆਪਦੀ ਥਾਂ ਤੇ ਸਹੀ ਨੇ, ਅਫਸਰ ਆਪਦੀ ਥਾਂ ਤੇ।
ਕਿੱਡੀ ਜੈਨੂਇਨ ਗੱਲ ਹੈ ਕਿ ਤੁਸੀਂ ਆਪੇ ਤੇ ਕਹਿੰਦੇ ਹੋ ਕਿ ਹੁਣ ਜਿੱਦਾਂ ਇੱਕ ਛੋਟੀ ਜਿਹੀ ਮਿਸਾਲ ਲੈ ਲਓ ਕਿ ਭਾਈ ਤਹਿਸੀਲਦਾਰ ਆਉਣਗੇ 9 ਵਜੇ, ਇੰਨੇ ਵਜੇ ਜਾਣਗੇ, CCTV ਲਾ ਦਿਓ ਜੀ, ਫਲਾਣਾ ਲਾ ਦਿਓ।
ਹੂੰ। ਜੀ।
ਅਗਲਾ ਜਦੋਂ ਪ੍ਰੋਟੋਕਾਲ ਤੁਹਾਡਾ ਨਿਭਾਉਣ ਚਲਾ ਜਾਊਗਾ ਤਾਂ ਫਿਰ ਉਹ 2-3 ਘੰਟਿਆਂ ਦੀ ਭਰਪਾਈ ਕੌਣ ਕਰੂਗਾ?
ਹੂੰ। ਬਿਲਕੁਲ।
ਤੇ ਨਾਲੇ ਆਮ ਆਦਮੀ ਦਾ ਰਾਜ ਹੈ, VIP ਦਾ ਤਾਂ ਰਾਜ ਹੀ ਹੈ ਨਹੀਂ।
ਹੂੰ। ਹੂੰ।
ਤਾਂ ਮਤਲਬ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖੋ ਕਿ ਬਈ ਚੱਲ ਕੀ ਰਿਹਾ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਤੁਸੀਂ ਪੈਸਾ ਵੇਸਟ ਨਹੀਂ ਕਰ ਰਹੇ, ਸਮਾਂ ਵੇਸਟ ਨਹੀਂ ਕਰ ਰਹੇ, ਬਲਕਿ ਲੋਕਾਂ ਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਕਿ ਵਰਕ ਫੋਰਸ ਜੋ ਉਹਨਾਂ ਦਾ ਕੰਮ ਹੈ, ਉਹਦੀ ਪ੍ਰੋਡਕਟਿਵਿਟੀ, ਉਹਦੀ ਵੈਲਿਊ ਤੇ ਸਟੇਟ ਦੀ GDP, ਉਹਦਾ ਨੁਕਸਾਨ ਕਰ ਰਹੇ ਹੋ ਤੁਸੀਂ, ਦਾਅ ਤੇ ਲਾ ਰਹੇ ਹੋ ਤੁਸੀਂ।
ਹੂੰ। ਜੀ। ਵੈਲਿਊ। ਸਭ ਕੁਛ, ਸਭ ਕੁਛ, ਬਿਲਕੁਲ। ਹੂੰ
ਤਾਂ ਖੈਰ, ਇਹ ਸਿੱਖਿਆ ਕ੍ਰਾਂਤੀ ਦਾ ਨਤੀਜਾ ਵੀ ਹੁਣ ਉਹ ਇੱਕ ਗਾਣਾ ਸੀ ਨਾ, ਨਤੀਜਾ ਸਾਹਮਣੇ ਤੇਰੇ, ਨਤੀਜਾ ਸਾਹਮਣੇ ਤੇਰੇ, ਇਹ ਵੀ ਦੇਖੋ।
ਹੂੰ
ਸਕੂਲ ਆਫ ਐਮੀਨੈਂਸ ਬਾਰੇ ਹੁਣ ਰਿਜ਼ਲਟ ਆਇਆ, ਤੁਹਾਨੂੰ ਪਤਾ ਹੀ ਆ, ਧੜਾ ਧੜ ਰਿਜ਼ਲਟ ਆ ਰਹੇ ਨੇ, ਬੱਚੀਆਂ ਸਾਡੀਆਂ ਛਾਈਆਂ ਹੋਈਆਂ ਨੇ।
ਜੀ, ਬਿਲਕੁਲ। ਹੂੰ ਹੂੰ
ਪੰਜਾਬ ਨੇ ਵੈਸੇ ਹੀ ਆ ਜਿਹੜਾ ਹੁੰਦਾ ਉਹ ਬੋਰਡ ਕਿਹੜਾ, CBSE?
CBSE board, ਬਿਲਕੁਲ। ਪੰਜਾਬ ਸਕੂਲ ਐਜੂਕੇਸ਼ਨ ਬੋਰਡ।
ਹਾਂਜੀ, ਤੇ ਉਹਦੇ ਵਿੱਚ ਹਰਿਆਣੇ ਤੇ ਚੰਡੀਗੜ੍ਹ ਨੂੰ ਵੀ ਪਛਾੜ ਦਿੱਤਾ ਪੰਜਾਬ ਨੇ।
ਹੂੰ, ਬਿਲਕੁਲ।
ਇਹ ਬਹੁਤ ਵਧੀਆ ਗੱਲ ਹੈ ਕਿ ਤੁਹਾਨੂੰ ਪਤਾ ਉਹ ਥੋੜਾ ਔਖਾ ਕੰਮ ਆ।
ਜੀ ਜੀ। ਇਹ ਕਿਤੇ ਵਟਾ ਵਟਾ ਵਾਲਾ ਕੰਮ ਹੋਇਆ ਪਿਆ, ਜਿਵੇਂ ਆਪਾਂ ਕਹਿੰਦੇ ਵਟਾ ਆ ਗਿਆ ਤੇ ਉਹ ਹੋਇਆ ਕੰਮ।
ਹਾਂਜੀ ਹਾਂਜੀ, ਪੰਜਾਬ ਸਕੂਲ ਸਿੱਖਿਆ ਬੋਰਡ ਤੁਹਾਨੂੰ ਪਤਾ ਅੱਡ ਆ, CBSE ਅੱਜ ਕੱਲ੍ਹ ਕਈ ਨੇ, ਹੁਣ ਤਾਂ ਅਸੀਂ ਤੇ ਹੁਣ ਇੱਕੋ 'ਚ ਪੜ੍ਹੇ ਸਨ ਤੇ ਉਹਦਾ ਹੀ ਪਤਾ, ਪਰ ਉਹਦੇ 'ਚ ਚੰਡੀਗੜ੍ਹ ਜਾਂ ਹਰਿਆਣੇ ਨੂੰ ਪਛਾੜਨਾ, ਉਹ ਨੰਬਰ ਵੀ ਦੇਣੇ ਬਣਦੇ ਆ ਸਰਕਾਰ ਨੂੰ ਬਈ ਠੀਕ ਆ, ਚਲੋ ਜੋ ਵੀ ਸਾਡਾ ਸਕੂਲੀ ਢਾਂਚਾ, ਨਿੱਜੀ ਸਕੂਲੀ ਢਾਂਚਾ, ਜਿਹਦਾ ਜਿਹਦਾ ਵੀ ਕ੍ਰੈਡਿਟ ਬਣਦਾ ਲੈ ਲਓ, ਅਸੀਂ ਦਿੰਨੇ ਆ ਨਾ ਕਿ ਉਹ ਸਾਡਾ ਪੰਜਾਬ ਜਿਹੜਾ ਜੇ ਪਛਾੜਦਾ ਹਰਿਆਣੇ ਜਾਂ ਚੰਡੀਗੜ੍ਹ ਨੂੰ ਘੱਟੋ ਘੱਟ ਤਾਂ ਸਾਨੂੰ ਸਕੂਨ ਮਿਲਦਾ।
ਜੀ। ਹੂੰ ਹੂੰ ਆਪਣੇ ਵੇਲੇ ਤੇ ਅਸੀਂ ਤੇ ਆਪ ਹੀ ਉਸੇ ਦੇ ਪੜ੍ਹੇ ਹਾਂ। ਹੂੰ। ਜੀ ਜੀ। ਲੈ ਲਓ, ਬਣਦਾ। ਜੀ। ਜੀ।
ਪਰ ਸਕੂਲ ਆਫ ਐਮੀਨੈਂਸ ਦਾ ਹਾਲ ਦੇਖੋ, ਜਿਹੜੀ ਰਿਪੋਰਟ ਕੀ ਕਹਿੰਦੀ ਆ, 118 ਨੇ ਜੀ, ਇਹ 118 ਨੇ, ਠੀਕ ਹੈ ਜੀ।
ਹੂੰ
118 ਦੇ ਵਿੱਚੋਂ ਸਿਰਫ 3 ਸਕੂਲਾਂ ਦੇ 8 ਸਟੂਡੈਂਟ ਮੈਰਿਟ 'ਚ ਆਏ ਨੇ।
ਹੂੰ
115 ਸਕੂਲ ਲੱਭਿਆ ਨਹੀਂ ਲੱਭੇ।
ਤੇ ਸਭ ਤੋਂ ਵੱਧ ਪ੍ਰਚਾਰ, ਸਭ ਤੋਂ ਵੱਧ ਜ਼ੋਰ।
115 ਸਕੂਲ ਆਫ ਐਮੀਨੈਂਸ ਕਿਤੇ ਹੈ ਹੀ ਨਹੀਂ ਸਭ।
ਹੂੰ
290 ਦੀ ਮੈਰਿਟ ਹੈ ਸ਼ਾਇਦ, ਲਗਭਗ 300 ਲਾ ਲਓ, ਉਹਦੇ ਵਿੱਚ ਸਿਰਫ ਸਕੂਲ ਆਫ ਐਮੀਨੈਂਸ ਦੇ 8 ਦੀ ਪਰਸੈਂਟੇਜ ਕੱਢ ਲਓ।
ਹੂੰ
ਤਾਂ ਇਸ ਕਰਕੇ ਗੱਲ ਇਹ ਆ ਕਿ ਇਸ਼ਤਿਹਾਰਬਾਜ਼ੀ ਤੇ ਜਦੋਂ ਜ਼ੋਰ ਦੇਣਾ ਹੈ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨਾ, ਇੱਕ ਹੁੰਦਾ ਮਤਲਬ ਕਿ ਕੌਡੀ ਖੇਡਦਾ ਹੁੰਦਾ ਨਾ, ਹੁਣ ਤੇ ਰਿਵਾਜ ਚਲਾ ਗਿਆ।
ਬਹੁਤ ਘੱਟ। ਹੂੰ ਹੂੰ
ਇੱਕ ਐਵੇਂ ਮੇਰੇ ਵਰਗਾ ਨਾ ਜਾ ਕੇ ਉੱਥੇ ਮਿੱਟੀ ਮੁੱਟੀ ਲਵਾ ਲੈਂਦਾ ਤੇ ਨਾ ਕੋਈ ਫੜਿਆ ਜਾਂਦਾ ਤੇ ਨਾ ਕਿਤੇ ਭੱਜਿਆ ਜਾਂਦਾ।
ਹੂੰ ਹੂੰ
ਤੇ ਉਹ ਲੰਗੋਟਾ ਨਾ ਐ ਟੰਗ ਕੇ ਮੋਢੇ ਤੋਂ ਗਲੀ 'ਚ ਲੰਘਦਾ ਹੁੰਦਾ ਸੀ ਵੀ ਲੋਕ ਨੋਟਸ ਕਰਨ, ਬੱਲੇ ਬੱਲੇ ਕਰਦਾ ਵੀ ਭਲਵਾਨ ਜਾਂਦਾ।
ਹੂੰ
ਤੇ ਜਿਹੜਾ ਇੱਕ ਵਧੀਆ ਖੇਡਣ ਵਾਲਾ, ਉਹਨੇ ਆਪਦਾ ਲੰਗੋਟਾ ਵੀ ਟੰਗਣਾ ਸਾਈਡ ਤੇ ਕਰਕੇ ਤੇ ਆਰਾਮ ਨਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਰਦਾ ਜਾਊ।
ਦਿਖਾਵਾ ਜੀ,
ਦੋਨਾਂ 'ਚ ਫਰਕ ਹੈ।
ਫਰਕ।
ਕਿਉਂ?
ਹੂੰ
ਕਿਉਂਕਿ ਇੱਕ ਦਿਨ ਜਿੱਦਣ ਉੱਥੇ ਚਪੇੜਾਂ ਵਾਲੇ ਆ ਗਏ ਖੇਡਣ ਤੁਹਾਡੇ ਪਿੰਡ, ਦੂਜੀ ਕੋਈ ਟੀਮ ਆ ਗਈ, ਉਦੋਂ ਤੁਹਾਡਾ ਪਤਾ ਲੱਗ ਜਾਣਾ, ਰਿਜ਼ਲਟ ਦੱਸ ਦੇਣਾ ਕਿ ਉਹ ਲੰਗੋਟੇ ਵਾਲਾ ਜਿਹੜਾ ਮੋਢੇ ਤੇ ਹਾਂ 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 ਹਵਾ ਭਰੀ ਹੁੰਦੀ ਜਿਵੇਂ ਭਕਾਨੇ 'ਚ, ਉਹ ਤੁਰਦਾ, ਉਹ ਕੰਮ ਦਾ ਕਿ ਦੂਜਾ ਕੰਮ ਦਾ।
ਹੂੰ ਜੀ, ਪਤਾ ਲੱਗ ਜਾਣਾ। ਸਹੀ ਗੱਲ, ਬਿਲਕੁਲ। ਜੀ।
ਸੋ ਇਹ ਆ ਕਿ ਜਿੰਨਾ ਮਰਜ਼ੀ ਫੁਕਰਪੁਣਾ ਦਿਖਾ ਲਓ, ਇਸ਼ਤਿਹਾਰਬਾਜ਼ੀ ਦਿਖਾ ਲਓ, ਅੰਤ ਨੂੰ ਰਿਜ਼ਲਟ ਬੋਲਣੇ ਆ।
ਹੂੰ
CBSE ਦੇ ਰਿਜ਼ਲਟ ਬੋਲ ਰਹੇ ਤਾਂ ਆਪਾਂ ਕਹਿ ਰਹੇ ਹਾਂ ਕਿ ਯਾਰ ਰਿਜ਼ਲਟ ਗੁੱਡ ਨੇ, ਹਨਾ।
ਜੀ, ਬਿਲਕੁਲ। ਹੂੰ
ਸਕੂਲ ਆਫ ਐਮੀਨੈਂਸ ਦੇ ਵਿੱਚ ਹਾਲੇ ਤੁਹਾਨੂੰ ਬਹੁਤ ਸੁਧਾਰ ਕਰਨਾ ਪਊਗਾ।
ਜੀ।
ਮਤਲਬ ਕਿ ਗੱਲ ਫੇਰ ਉਹੀ ਹੈ, ਗੱਲ ਡਿਗਰੀਆਂ ਦੀ ਨਹੀਂ ਮੈਂ ਕਹਿੰਦਾ ਵਾਰ-ਵਾਰ ਕਿ ਡਿਗਰੀਆਂ ਤੋਂ ਬੜਾ ਸੋਹਣਾ ਸ਼ੇਅਰ ਹੈ ਨਾ, ਉਹਦੇ ਚ ਕਹਿੰਦਾ ਕਿ ਤੇ ਬਈ ਖਰਚ ਦੀਆਂ ਰਸੀਦਾਂ ਨੇ, ਹੈ ਨਾ, ਇਹ ਤੇ ਖਰਚ ਦੀਆਂ ਰਸੀਦਾਂ ਨੇ।
ਰਸੀਦਾਂ ਨੇ, ਬਿਲਕੁਲ। ਹੂੰ ਹੂੰ
ਤਾਲੀਮ ਤੇ ਉਹੀ ਹੈ ਜੋ ਕਿਰਦਾਰ ਚੋਂ ਬੋਲੇ। ਤਾਂ ਸਾਨੂੰ ਕਿਰਦਾਰ ਬਣਾਉਣ ਵਾਸਤੇ ਮਿਆਰ ਜਿਹੜੇ ਆ ਨਾ ਵਧੀਆ ਸੁਧਾਰਨੇ ਪੈਣਗੇ ਸਿੱਖਿਆ ਦੇ ਜੀ।
ਹੈ ਕਿਆ। ਜੀ।
ਤੇ ਆਪਣੇ ਮਿਆਰ ਕਿਹੋ ਜਿਹੇ ਬਣ ਰਹੇ ਆ, ਕਿੰਨੇ ਪੰਜਾਬੀ ਚੋਂ ਹੀ ਉੱਡ ਜਾਂਦੇ ਆ।
ਆ ਤੁਸੀਂ ਦੇਖੋ, ਪੰਜਾਬੀ ਦੇ ਪੇਪਰ 'ਚ ਵੀ ਫੇਲ ਹੋਈ ਜਾਂਦੇ।
ਉੱਡ ਜਾਂਦੇ, ਉੱਡ ਜਾਂਦੇ, ਬਿਲਕੁਲ ਬਿਲਕੁਲ।
ਅੰਗਰੇਜ਼ੀ 'ਚ ਤਾਂ ਚਲੋ ਮੈਂ ਵੀ ਬੜਾ, ਹਾਂ ਜੀ, ਉਹ ਤਾਂ ਸਾਰੇ ਪੰਜਾਬੀਆਂ 'ਚੋਂ ਕੁਝ ਹੁੰਦੇ ਆ ਜਿਹੜੇ ਅੰਗਰੇਜ਼ੀ 'ਚ ਪੂਰੀ ਮਾਸਟਰੀ ਰੱਖਦੇ ਆ, ਬਾਕੀ ਮੇਰੇ ਵਰਗੇ ਐਵਰੇਜ ਜਾਂ ਬਿਲੋ ਐਵਰੇਜ।
ਵੈਸੇ ਹੀ ਹੱਥ ਤੰਗ ਹੁੰਦਾ ਪੰਜਾਬੀਆਂ ਦਾ। ਹੂੰ।
ਪੰਜਾਬੀ 'ਚ ਰੁੜੇ ਜਾਂਦੇ ਆ, ਪਤਾ ਨਹੀਂ ਕਿੰਨੇ ਹਜ਼ਾਰ ਮੇਰੇ ਖਿਆਲ ਦੇ ਨਾਲ ਹੁਣ ਪੰਜਾਬੀ 'ਚ ਫੇਰ ਫੇਲ ਹੋ ਗਏ ਨੇ।
ਜੀ ਜੀ।
ਇਹਨਾਂ ਦੀ ਪੰਜਾਬੀ 'ਚ ਨਹੀਂ ਸੁਧਰ ਰਹੀ ਯਾਰ, ਕਮਾਲ ਦੀ ਗੱਲ ਆ। ਸੋ ਖੈਰ ਚਲੋ, ਆਪਾਂ ਕਹਿ ਸਕਦੇ ਦੁਆ ਕਰਦੇ ਹਾਂ ਕਿ ਸਭ ਕੁਝ ਠੀਕ ਹੋਵੇ। ਇਹੀ ਇੱਥੇ ਇੱਕ ਬੁਨਿਆਦ ਹੈ ਨਾ ਜਿਹਦੇ ਤੇ ਇਮਾਰਤ ਖੜੀ ਕਰਨੀ ਆ, ਤੇ ਬੁਨਿਆਦ ਹਾਲੇ ਮੈਨੂੰ ਨਹੀਂ ਲੱਗਦਾ ਕਿ ਉਨੀ ਮਜ਼ਬੂਤ ਹੈ ਜਿੰਨੀ ਤਸਵੀਰਾਂ ਰਾਹੀਂ, ਇਸ਼ਤਿਹਾਰਾਂ ਰਾਹੀਂ ਦਿਖਾਈ ਜਾਂਦੀ ਹੈ।
ਹੂੰ। ਜੀ ਬਿਲਕੁਲ। ਦਿਖਾਈ ਜਾ ਰਹੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਜੀ
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, ਸਾਰੇ ਦੋਸਤਾਂ ਦਾ ਸਵਾਗਤ ਹੈ। ਸ਼ਿਵਾ ਜੀ ਕਹਿ ਰਹੇ ਨੇ ਕਿ ਪੰਜਾਬ ਦੀ ਸਿੱਖਿਆ ਦੇ ਵਿੱਚ ਮੋੜਾ ਪੈ ਚੱਲਿਆ ਜੀ। ਔਰ ਇੱਧਰ ਮਿੱਤਰ ਇੱਕ ਕਹਿ ਰਹੇ ਨੇ ਕਿ ਭਾਈ ਜਿਹੜਾ CBSE board ਹੈ ਉਹ ਪ੍ਰਾਈਵੇਟ ਸਕੂਲਾਂ ਦਾ ਹੁੰਦਾ ਹੈ।
ਹਾਂ ਜੀ, ਉਹੀ ਪ੍ਰਾਈਵੇਟ ਸਕੂਲਾਂ ਤੋਂ ਉਹਨਾਂ ਦਾ ਢਾਂਚਾ ਫਿਰ ਠੀਕ ਹੈ।
ਤੇ
ਉਹ ਜਿਹਨੂੰ ਵੀ ਕ੍ਰੈਡਿਟ ਜਾਂਦਾ ਯਾਰ, ਚਾਹੇ ਕਿਸੇ ਨੂੰ ਵੀ ਜਾਂਦਾ ਹੈ, ਤਾਂ ਉਹਨਾਂ ਦਾ ਢਾਂਚਾ ਫਿਰ ਆਪਾਂ ਕਰ ਸਕਦੇ ਹਾਂ ਨਾ ਕਿ ਬਈ ਉਹ ਢਾਂਚਾ ਵਧੀਆ ਤਾਂ ਜਿਹੜਾ ਦੋ ਵਧੀਆ ਸਟੇਟਾਂ ਨੂੰ ਪਛਾੜ ਰਿਹਾ ਇਸ ਟਾਈਮ, ਠੀਕ ਹੈ ਨਾ, ਉਸ ਢਾਂਚੇ ਦੇ ਵਿੱਚ ਪਰਫਾਰਮ ਗੁੱਡ ਕਰ ਰਿਹਾ ਸਟੇਟ, ਤਾਂ ਫਿਰ ਅਗਲੇ ਤਾਂ ਹੀ ਤਾਂ ਫਿਰ ਕੱਲ ਹੁਣ ਹਰੇਕ ਨੂੰ ਪੁੱਛ ਲਓ, ਕਹਿੰਦਾ CBSE ਚ ਕਰਵਾਉਣੀ ਹੈ, ਫਲਾਂ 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 ਫਲਾਂ।
ਹੂੰ। ਜੀ। ਹੂੰ। ਜੀ ਬਿਲਕੁਲ ਬਿਲਕੁਲ। ਹੂੰ। ਜੀ ਆਜ਼ਿਮ ਖਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਤੇ ਕਹਿੰਦੇ ਨੇ ਕਿ little appreciation from New Zealand, keep it up, good work.
Azeem ਜੀ, thank you ਜੀ, thank you ਜੀ ਅਜ਼ੀਮ ਜੀ।
ਸ਼ੁਕਰੀਆ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ
ਅਜ਼ੀਮ ਹੈ ਇਹਨਾਂ ਦਾ ਨਾਮ ਸ਼ਾਇਦ, ਆਜ਼ਮ ਨਹੀਂ, ਅਜ਼ੀਮ ਹੈ, ਅਜ਼ੀਮ, ਜ਼ੈਡ ਪੈਂਦਾ ਨਾ, ਅਜ਼ੀਮ।
ਅਜ਼ੀਮ ਹੈ, ਅਜ਼ੀਮ ਖਾਨ ਜੀ।
ਹਾਂਜੀ ਹਾਂਜੀ, ਸਾਡੀ ਭਤੀਜੀ ਦਾ ਨਾਮ ਵੀ ਅਜ਼ੀਜ਼ ਹੈ ਉਹ।
ਹਾਂ ਜੀ। ਜੀ ਮਿੰਟੂ ਜੀ, ਖੈਰ ਚਲੋ ਅਗਲੀ ਖਬਰ ਵੱਲ ਚੱਲੀਏ ਆਪਾਂ। ਸ਼ੁਕਰੀਆ ਜੀ ਸਾਰਿਆਂ ਦਾ। ਮਿੱਤਰ ਕਹਿ ਰਹੇ ਨੇ ਕਿ ਭਾਈ ਮਾਸਟਰਾਂ ਤੋਂ ਕੰਮ ਘੱਟ ਲੈਣਾ ਚਾਹੀਦਾ ਹੈ ਤੇ ਪਖਾਨਾ ਕ੍ਰਾਂਤੀ ਦੀਆਂ ਗੱਲਾਂ, ਇਹ ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ ਜੀ ਇਹ ਤੇ।
ਆ ਬਿਲਕੁਲ ਜੀ, ਕੰਮ ਪਤਾ ਕੀ ਆ, ਗੱਲ ਇਹ ਆ, ਜਿਸ ਕੰਮ ਵਾਸਤੇ ਹੁਣ ਮੰਨ ਲਓ ਵੀ ਰੱਖਿਆ ਤੇ ਆਪਾਂ ਡਰਾਈਵਰ ਆ ਗੱਡੀ ਚਲਾਉਣ ਵਾਸਤੇ, ਤੇ ਉਹਨੂੰ ਕਹੀਏ ਸੁਥਣਾ ਸੀ ਸਾਡੇ ਜੀਆਂ ਦੀ ਗੱਲ, ਉਹ ਫਿਰ ਕੰਮ ਟੇਢਾ ਹੋ ਜਾਏਗਾ ਨਾ ਜਿਸ ਕੰਮ ਲਈ ਬਣੇ ਆ।
ਹੂੰ। ਜੀ। ਹੂੰ। ਆਹੋ, ਤੇ ਟੇਢਾ ਕੰਮ ਹੀ ਹੋਣਾ ਫਿਰ। ਬਿਲਕੁਲ ਜੀ।
ਉਹ ਅੱਜ ਨਾ ਇੱਕ ਛੋਟੀ ਜਿਹੀ ਤੁਹਾਨੂੰ ਮੈਂ ਕਹਾਣੀ ਵੀ ਸੁਣਾ ਦਿੰਦਾ।
ਹੂੰ।
ਤੇ ਮੈਂ ਅੱਜ ਥੋੜ੍ਹਾ ਜਿਹਾ ਵੇਲੇ ਨਾਲ ਆ ਗਿਆ, ਤੇ ਮੇਰਾ ਦੋਸਤ ਕਹਿੰਦਾ ਵੀ ਕਿਵੇਂ ਅੱਜ? ਮੈਂ ਕਿਹਾ ਮੈਂ ਥੋੜ੍ਹਾ ਜਿਹਾ ਜ਼ਿਆਦਾ ਕੰਮ ਕਰਨਾ, ਇੱਧਰ ਉੱਧਰ ਭੱਜਣਾ, ਕੋਈ ਕੰਮ ਸੀ, ਰੁਝੇਵਾਂ ਸੀ, ਤਾਂ ਕਰਕੇ ਮੈਂ ਪਹਿਲਾਂ ਆ ਗਿਆ ਜਿੰਮ 'ਚ।
ਹੂੰ। ਜੀ ਜੀ।
ਤੇ ਕਹਿੰਦਾ ਮੈਂ ਚੱਲਾਂ ਤੇਰੇ ਨਾਲ, ਮੈਂ ਕਰ ਦਿੰਦਾ।
ਹੂੰ।
ਮੈਂ ਕਿਹਾ ਤੇਤੋਂ ਨਹੀਂ ਹੋਣਾ, ਤੇਤੋਂ ਨਹੀਂ ਹੋਣਾ, ਕਿਉਂਕਿ ਜਿਸ ਥਾਂ ਤੇ ਤੁਸੀਂ ਹੋ, ਕੀ ਤੁਸੀਂ ਉਸ ਥਾਂ ਲਈ ਬਣੇ ਹੋ, ਸਹੀ ਜਗ੍ਹਾ ਤੇ ਹੋ ਤਾਂ ਫਿਰ ਸਹੀ ਹੈ।
ਜੀ।
ਜੇ ਤੁਸੀਂ ਜਿੰਨੇ ਮਰਜ਼ੀ ਸਹੀ ਹੋ ਤੇ ਗਲਤ ਜਗ੍ਹਾ ਤੇ ਚਲੇ ਗਏ, ਤਾਂ ਫਿਰ ਜਿੰਨਾ ਮਰਜ਼ੀ ਤੁਸੀਂ ਆਪਦੇ ਆਪ 'ਚ ਟੈਲੈਂਟ ਰੱਖਦੇ ਹੋ ਨਾ, ਬੇਕਾਰ ਆ।
ਹੂੰ। ਜੀ, ਪਛਾਣਿਆ ਨਹੀਂ ਜਾਂਦਾ।
ਉਹ ਜਿਵੇਂ ਨਾ ਊਠਣੀ ਨੂੰ ਉਹਦਾ ਬੱਚਾ ਪੁੱਛਦਾ ਕਿ ਬਈ ਆਪਣੇ ਆਪ ਪਿੱਠ ਤੇ ਕੁੱਬੜ ਜਿਹਾ ਕਾਹਦਾ?
ਹੂੰ।
ਤਾਂ ਉਹਨੇ ਕਿਹਾ ਕਿ ਇਹ ਪਾਣੀ ਸਟੋਰ ਕਰਨ ਵਾਸਤੇ ਆ।
ਹੂੰ।
ਫਿਰ ਉਹਨੂੰ ਪੁੱਛਿਆ ਕਿ ਆ ਜਿਹੜੇ ਅੱਖਾਂ ਦੇ ਅੱਗੇ ਵਾਲ ਜੇ ਆ, ਇਹ ਕਾਹਦੇ ਵਾਸਤੇ? ਤੇ ਉਹਨੇ ਆਖਿਆ ਮਾਰੂਥਲ 'ਚ ਜ਼ਰਾ ਜੀ ਗੱਲ ਹੈ ਨਾ, ਜਿੱਥੇ ਆਪਾਂ ਰਹਿੰਦੇ ਆ, ਤਾਂ ਭਾਈ ਉੱਥੇ ਹਨੇਰੀਆਂ ਆਉਂਦੀਆਂ, ਰੇਤੇ ਤੋਂ ਡੱਕੇ ਵਾਸਤੇ ਆ ਵੀ ਰੇਤੇ ਤੋਂ ਬਚਾ ਰਵੇ।
ਹੂੰ। ਹੂੰ। ਬੱਚਿਆਂ ਵਾਸਤੇ ਜੀ। ਹੂੰ।
ਫਿਰ ਉਹਨੇ ਕਿਹਾ ਵੀ ਪੈਰ ਆ ਐਡੇ ਐਡੇ ਪੈਰ ਚਪਟੇ ਜੀ, ਇਹ ਕਾਹਦੇ ਵਾਸਤੇ? ਉਹਨੇ ਆਖਿਆ ਮਾਰੂਥਲ 'ਚ ਰਹਿੰਦੇ ਨਾ ਪੁੱਤਰ ਆਪਾਂ, ਤਾਂ ਇਸ ਵਾਸਤੇ ਕਿਉਂਕਿ ਤੁਰਨ ਦੇ ਵਿੱਚ ਸਹਾਈ ਹੁੰਦੇ ਆ ਬੰਦੇ।
ਹੂੰ, ਖੁੱਭਣ ਨਾ, ਰੇਤੇ ਦੇ ਵਿੱਚ ਨਾ ਖੁੱਭਣ ਨਾ।
ਹਾਂਜੀ ਹਾਂਜੀ, ਗ੍ਰਿਪਿੰਗ ਵਧੀਆ ਰਹੀ।
ਜੀ।
ਤੇ ਉਹਨੇ ਆਖਿਆ ਫਿਰ ਇੱਥੇ ਆਪਾਂ ਮਾਤਾ ਜੀ ਕੀ ਕਰਦੇ ਆ?
ਫਿਰ ਜ਼ੂ ਦੇ ਵਿੱਚ, ਚਿੜੀਆ ਘਰ 'ਚ ਕੀ ਕਰ ਰਹੇ ਆ ਜਦੋਂ ਬਣੇ ਆਪਾਂ ਮਾਰੂਥਲ ਵਾਸਤੇ ਆ?
ਹੂੰ। ਕੀ ਬਾਤ ਹੈ।
ਗੱਲ ਤੇ ਇਹ ਹੈ ਨਾ ਕਿ ਬਈ ਬਿਲਕੁਲ ਇਹਨਾਂ ਦੀ ਗੱਲ ਸਹੀ ਹੈ, ਜਿਸ ਕੰਮ ਵਾਸਤੇ ਕੋਈ ਹੈ ਉਹਦੇ ਤੋਂ ਉਹੀ ਕੰਮ ਲਓ।
ਜੀ। ਹੂੰ।
ਜਿਸ ਜਗ੍ਹਾ ਤੇ ਅਸੀਂ ਜਿਸ ਕੰਮ ਵਾਸਤੇ ਉਹਨੂੰ ਬਿਠਾਇਆ, ਉਹੀ ਕੰਮ ਲਵੋ।
ਜੀ। ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਦੋਸਤ ਕਾਫੀ ਗੱਲਾਂ ਕਰ ਰਹੇ ਨੇ ਸਿੱਖਿਆ ਬਾਰੇ ਤੇ ਸਿੱਖਿਆ ਤੇ ਕਾਫੀ ਆਪਾਂ ਗੱਲ ਕਰਦੇ ਹਾਂ ਜੀ, ਤੇ ਸਿੱਖਿਆ ਦੇ ਵਿੱਚ ਲਗਾਤਾਰ ਸੁਧਾਰ ਦੀ ਲੋੜ ਹੈ।
ਜਸਵੰਤ ਸਿੰਘ ਦਾ ਅੰਕੜਾ ਜੀ 3000 ਦੇ ਕਰੀਬ ਫੇਲ ਨੇ ਜੀ ਪੰਜਾਬੀ ਚੋਂ।
ਹੂੰ।
ਇਹ ਬਹੁਤ ਸਾਡੇ ਲਈ ਨਾ ਸੋਚਣ ਵਾਲੀ ਗੱਲ ਹੈ, ਸਾਡੀ ਜਾੜੀ ਕਮਜ਼ੋਰ ਹੋ ਰਹੀ ਆ।
ਜੀ। ਹੂੰ।
ਮਾਫ ਕਰਨਾ ਸੁਖਮ ਸਾਹਿਬ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਂ ਉਹਨਾਂ ਲੋਕਾਂ ਚੋਂ ਕਿ ਬਾਈ ਜਿੱਥੇ ਮਰਜ਼ੀ ਤੁਸੀਂ ਪੜ੍ਹਾ ਲਓ ਆਪਦੇ ਜਵਾਕ ਨੂੰ, ਤੁਹਾਡੀ ਆਜ਼ਾਦੀ, ਆਰਥਿਕ ਆਜ਼ਾਦੀ ਹੈ।
ਹੂੰ।
ਕੋਈ ਦੂਨ ਚ ਪੜ੍ਹਾਉਂਦਾ, ਠੀਕ ਹੈ ਨਾ ਜੀ, ਕੋਈ ਇੱਥੇ ਕਨਵੈਂਟਾਂ ਚ ਪੜ੍ਹਾਉਂਦਾ ਤੇ ਕੋਈ ਸਰਕਾਰੀ ਚ।
ਜੀ। ਹੂੰ।
ਹਰੇਕ ਦੀ ਚਾਹਨਾ ਤੇ ਇਹ ਹੁੰਦੀ ਹੈ ਕਿ ਬੱਚਾ ਟਿਕਾਣੇ ਲੱਗ ਜਾਏ, ਠੀਕ ਹੈ ਜੀ।
ਜੀ।
ਮੈਂ ਕਹਿੰਦਾ ਕਿ ਉਹ ਆਪਣੀ ਆਜ਼ਾਦੀ, ਆਪਣੀ ਚੋਣ ਹੈ, ਜਿੱਥੇ ਮਰਜ਼ੀ ਪੜ੍ਹਾਓ, ਤੇ ਸਰਕਾਰ ਆਪਦਾ ਵਧੀਆ ਤੰਤਰ ਰੱਖੇ ਤੇ ਠੀਕ ਆ, ਦਰੁਸਤ ਆ।
ਹੂੰ।
ਪਰ ਅਸੀਂ ਜੋ ਗਲਤੀ ਕਰ ਰਹੇ ਹਾਂ, ਜਿੱਥੇ ਸਾਡੀ ਗਲਤੀ ਲੱਗ ਰਹੀ ਆ ਕਿ ਸਕੂਲ ਜਦੋਂ ਸਾਡਾ ਗੈਰ ਸਰਕਾਰੀ ਹੋ ਜਾਂਦਾ ਬੱਚਿਆਂ ਦਾ, ਉੱਥੇ ਜੋ ਸਿਸਟਮ ਚੱਲਦਾ ਹੈ ਅਸੀਂ ਉਹਦੇ ਤੇ ਨਿਗਾਹ ਨਹੀਂ ਰੱਖਦੇ ਸਾਹਿਬ, ਤਾਂ ਬੱਚਾ ਉਸੇ ਫਲੋ 'ਚ ਹੀ ਘਰੇ ਆ ਕੇ ਚੱਲੀ ਜਾਂਦਾ।
ਹੂੰ। ਹੂੰ। ਹੂੰ।
ਸਾਨੂੰ ਸੋਹਣਾ ਲੱਗਦਾ ਜਦੋਂ ਹਮ ਤੁਮ ਕਰਦਾ ਹੈ ਨਾ, ਜਦੋਂ ਅੰਗਰੇਜ਼ੀ ਬੋਲਦਾ ਸਾਨੂੰ ਲੱਗਦਾ ਬੱਚਾ ਤੇ ਚੜ੍ਹਾਈ ਬੜੀ ਕਰ ਰਿਹਾ ਤੇ ਇਹ ਤੇ ਆਇਨਸਟੀਨ ਨੂੰ ਫੇਲ ਕਰੇਗਾ।
ਹੂੰ। ਜੀ।
ਪਰ ਅਸਲ ਦੇ ਵਿੱਚ ਅਸੀਂ ਉਸ ਟਾਈਮ ਉਹਨੂੰ ਮਾਂ ਬੋਲੀ 'ਚ ਕਮਜ਼ੋਰ ਕਰ ਰਹੇ ਹਾਂ।
ਕਿਤੇ ਨਾ ਕਿਤੇ ਇੱਕ ਖੱਪਾ ਵਿੱਚ ਰਹਿ ਰਿਹਾ ਹੁੰਦਾ।
ਬਿਲਕੁਲ।
ਹੂੰ।
ਤੇ ਜਦ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਬੁਨਿਆਦ ਬੰਦੇ ਦੀ ਇਹ ਆ ਕਿ ਜੇ ਤੁਸੀਂ ਮਾਂ ਬੋਲੀ 'ਚ ਨਾ, ਸਾਨੂੰ ਸਾਡੇ ਵਰਗਿਆਂ ਨੂੰ ਕੀ ਆਉਂਦਾ ਸੀ?
ਹੂੰ।
ਸਿਰਫ ਇੱਕ ਪੰਜਾਬੀ।
ਜੀ।
ਮੈਨੂੰ ਇੱਕ ਪ੍ਰਾਈਵੇਟ ਯੂਨੀਵਰਸਿਟੀ ਨੇ ਪੰਜਾਬੀ 'ਚੋਂ ਫੇਲ ਕਰਤਾ ਸੀ, ਖਬਰਾਂ ਲੱਗੀਆਂ ਸੀ ਬਹੁਤ ਵੱਡੀਆਂ।
ਹੂੰ।
ਮੈਂ RTI ਪਾ ਕੇ ਮੈਂ ਕਿਹਾ ਮੈਨੂੰ ਆਪਦੇ ਉੱਤੇ ਕੌਨਫੀਡੈਂਸ ਆ, ਮੈਂ ਪੰਜਾਬੀ 'ਚੋਂ ਫੇਲ ਨਹੀਂ ਹੋ ਸਕਦਾ।
ਹੂੰ।
ਅੰਗਰੇਜ਼ੀ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ ਉਸ ਟਾਈਮ, ਮੈਂ ਹਨੇਰੀ ਲਿਆਤੀ ਸੀ।
ਜੀ।
ਜਦ ਉਹ ਫਿਰ ਦੁਬਾਰਾ ਆਇਆ ਤਾਂ ਮੈਂ ਮਤਲਬ ਕਿ ਬਹੁਤ ਵਧੀਆ ਮਾਰਕਸ ਦੇ ਨਾਲ ਪਾਸ ਸੀਗਾ।
ਕੀ ਬਾਤ।
ਕੌਨਫੀਡੈਂਸ ਸੀਗਾ ਕਿ ਪੰਜਾਬੀ 'ਚੋਂ ਨਹੀਂ ਰਹਿ ਸਕਦੇ ਯਾਰ, ਹੋਰ ਗੱਡੀਓਂ ਰਹਿ ਜਾਈਏ ਰਹਿ ਜਾਈਏ।
ਹੂੰ। ਪਰ ਅੱਜ ਕੱਲ੍ਹ ਬੜੀ ਇਸ ਦਿੱਕਤ ਹੈ।
ਤਾਂ ਗੱਲ ਇਹ ਕਿ ਜੇ ਤੁਹਾਡੇ ਕੋਲ ਆਪਦੀ ਮਾਂ ਬੋਲੀ ਵਧੀਆ ਹੈ, ਭਾਸ਼ਾ ਆਪਦੀ ਤੁਹਾਡੇ ਮਤਲਬ ਕਿ ਵਧੀਆ ਤੁਸੀਂ ਸਕਿੱਲ ਰੱਖਦੇ ਹੋ, ਤੁਸੀਂ ਬਹੁਤ ਸਾਰਾ ਗਿਆਨ ਹਾਸਲ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਅਨੁਵਾਦ ਬਹੁਤ ਪਿਆ।
ਜੀ। ਹੂੰ।
ਅੱਜ ਕੱਲ੍ਹ ਤੇ ਕਿੱਡੀਆਂ ਤਗੜੀਆਂ ਤਗੜੀਆਂ ਜਿਹੜੀਆਂ ਪ੍ਰੀਖਿਆਵਾਂ ਨੇ, ਇਮਤਿਹਾਨ ਨੇ, ਉਹ ਲੋਕਲ ਭਾਸ਼ਾ 'ਚ ਆਉਂਦੇ ਨੇ।
ਅਨੁਵਾਦ ਬਹੁਤ। ਹੂੰ। ਭਾਸ਼ਾ 'ਚ ਹੁੰਦੇ ਬਿਲਕੁਲ।
ਪਰ ਜੇ ਤੁਹਾਡੇ ਕੋਲ ਉਹ ਹੈ ਸਕਿੱਲ ਤਾਂ ਤੁਸੀਂ ਉਹਨਾਂ 'ਚ ਵੀ ਕਾਮਯਾਬ ਹੋ ਸਕਦੇ ਹੋ ਯਾਰ।
ਹੂੰ। ਕਰ ਸਕਦੇ ਹੋ, ਕਰ ਸਕਦੇ
ਤੇ ਜੇ ਤੁਸੀਂ ਇੱਧਰ ਦੇ ਨਾ, ਫਿਰ ਤੁਸੀਂ ਉਹ ਕਹਿ ਲਓ ਕਿ ਨਾ ਇੱਧਰ ਦੇ ਨਾ ਉੱਧਰ ਦੇ, ਨਾ ਉੱਧਰ ਜਾ ਸਕਦੇ ਹੋ ਨਾ ਇੱਧਰ ਆ ਸਕਦੇ ਹੋ।
<laughs> ਜੀ।
ਸੋ ਸਾਰਾ ਮੈਂ ਕਹਿੰਦਾ ਫਰੈਂਚ ਸਿੱਖੋ, ਮੈਂਡਰੀਨ ਸਿੱਖੋ, ਜੋ ਵੀ ਹੈ ਜਿਨ੍ਹਾਂ ਦਾ ਸਕੋਪ ਹੈ, ਪਰ ਇਹਦੇ 'ਚ ਬੱਚੇ ਨੂੰ ਜ਼ਰੂਰ।
ਹੂੰ। ਹੂੰ। ਹੂੰ।